ਪਿਛਲੀ 15 ਅਗਸਤ 2023 ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ। ਆ ਤੁਸੀਂ ਮਾੜਾ ਜਿਹਾ ਪਹਿਲਾਂ ਬਿਆਨ ਸੁਣ ਲਓ।
ਚਿੱਟੇ ਦੇ ਖਿਲਾਫ ਸਾਰਾ ਤਾਣਾ ਬਾਣਾ ਅਸੀਂ ਤਿਆਰ ਕਰ ਲਿਆ, ਸਕ੍ਰਿਪਟ ਅਸੀਂ ਲਿਖ ਲਈ ਕਿ ਕਿਵੇਂ ਕਿਵੇਂ ਕੀ ਕਰਨਾ ਹੈ। ਇਸ ਤੋਂ ਪਹਿਲਾਂ ਜੋ ਵੀ ਸਾਡੇ ਕੋਲੋਂ ਹੁੰਦਾ ਸੀ ਕਰੀ ਗਏ, ਕਰੀ ਗਏ, ਪਰ ਕਿਉਂਕਿ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਕੌਣ ਵੇਚਣ ਆਉਂਦਾ ਤੇ ਕਿੰਨਾ ਕਿੰਨਾ ਦੇ ਜਵਾਕ ਖਾਂਦੇ ਨੇ। ਜਿਹੜੇ ਚਿੱਟਾ ਖਾਂਦੇ ਨੇ, ਜਿਹੜੇ ਚਿੱਟੇ ਦੇ ਮਰੀਜ਼ ਨੇ, ਸਮਝ ਲਓ ਚਿੱਟੇ ਦੇ ਐਡਿਕਟਡ ਬਣ ਗਏ, ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਫੜਨ ਦੀ ਕੋਈ ਲੋੜ ਨਹੀਂ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ, ਸਪਲਾਈ ਬੰਦ ਕਰੋ, ਉਹਨਾਂ ਨੂੰ ਹਸਪਤਾਲ ਲੈ ਕੇ ਜਾਓ। ਫੜੋ ਉਹਨਾਂ ਨੂੰ ਜਿਹੜੇ ਪਿੱਪਲ ਥੱਲੇ, ਬੋਹੜ ਥੱਲੇ, ਮੋਟਰਸਾਈਕਲ ਜਾਂ ਗੱਡੀ ਦਾ ਬੋਨਟ ਖੋਲ ਕੇ, ਉਹੀ ਨਕਲੀ ਜਾਂ ਬੋਨਟ ਉਹੀ ਖੋਲ ਕੇ ਵੀ ਗੱਡੀ ਖਰਾਬ ਹੋ ਗਈ, ਉੱਥੇ ਮੁੰਡਿਆਂ ਨੂੰ ਬੁਲਾ ਕੇ ਉਹਨਾਂ ਨੂੰ ਚਿੱਟਾ ਵੰਡਦੇ। ਸਾਡੇ ਕੋਲੇ ਸਾਰਾ ਕੁਝ ਪਹੁੰਚ ਗਿਆ। ਐਕਸ਼ਨ ਜਿਹੜਾ ਹੁਣ ਉਹਦਾ ਰਿਐਕਸ਼ਨ ਬਹੁਤ ਜ਼ਬਰਦਸਤ ਤਰੀਕੇ ਨਾਲ ਆਉਣ ਲੱਗੂਗਾ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਤੁਸੀਂ ਸੁਣ ਲਿਆ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚਿੱਟਾ ਬੰਦ ਕਰਨ ਦੀ ਗੱਲ ਕਰ ਰਹੇ ਨੇ। ਇਹ ਬਿਆਨ ਅੱਜ ਤੋਂ ਤਕਰੀਬਨ 363 ਦਿਨ ਪਹਿਲਾਂ ਦਾ। 2 ਦਿਨਾਂ ਨੂੰ 15 ਅਗਸਤ ਆ ਜਾਣੀ ਆ ਤੇ ਪੂਰਾ 1 ਸਾਲ ਹੋ ਜਾਣਾ ਇਸ ਵੱਡੇ ਗੱਪ ਨੂੰ। ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ, ਪੰਜਾਬ ਨੂੰ ਬੇਵਕੂਫ ਬਣਾਇਆ ਗਿਆ। ਜਿਹੜਾ ਨਸ਼ਾ ਪੰਜਾਬ ਦੇ ਘਰ ਘਰ ਪਹੁੰਚ ਚੁੱਕਿਆ, ਉਸ ਨੂੰ ਖਤਮ ਕਰਨ ਦੀਆਂ ਗੱਲਾਂ ਭਗਵੰਤ ਮਾਨ ਵੱਲੋਂ ਕੀਤੀਆਂ ਗਈਆਂ। ਸਾਨੂੰ ਵੀ ਉਮੀਦ ਸੀਗੀ ਕਿ ਸ਼ਾਇਦ ਕੁਛ ਨਵੀਂ ਸਰਕਾਰ ਆਈ ਆ, ਥੋੜਾ ਟਾਈਮ ਚਲੋ ਸਿਸਟਮ ਸਮਝਣ ਨੂੰ ਲੱਗਿਆ ਹੋਣਾ, ਪਰ ਹੁਣ ਨਸ਼ਾ ਖਤਮ ਹੋ ਜਾਊਗਾ ਪੰਜਾਬ ਦੇ ਵਿੱਚੋਂ ਤੇ ਸਾਡੀ ਜਵਾਨੀ ਬਚ ਜੂਗੀ। ਪਰ 1 ਸਾਲ ਬੀਤ ਗਿਆ, ਹਾਲੇ ਤੱਕ ਕਿਸੇ ਨਸ਼ੇ ਵਾਲੇ ਤੇ ਕੋਈ ਕਾਰਵਾਈ ਨਹੀਂ। ਛੋਟੇ ਛੋਟੇ ਮੱਛੀਆਂ ਨੂੰ ਜਿਹੜੇ ਆ ਫੜ ਵੀ ਲਿਆ ਜਾਂਦਾ ਹੋਊ, ਛੱਡ ਵੀ ਦਿੱਤਾ ਜਾਂਦਾ ਹੋਊ, ਪਰ ਜਿਹੜੇ ਮਗਰਮੱਛ ਨੇਗੇ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਇਹ ਪੰਜਾਬ ਦੀ ਤਰਾਸਦੀ ਆ ਵੀ ਜਿਹੜੀ ਵੀ ਸਰਕਾਰ ਕਦੇ ਵੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ, ਉਹਨੇ ਪੰਜਾਬ ਨੂੰ ਮਾਰਨ ਵੱਲ ਜ਼ਿਆਦਾ ਲਿਜਾਇਆ ਬਚਾਉਣ ਦੀ ਬਜਾਏ। ਬੇਸ਼ੱਕ ਪੰਥਕ ਕਹਾਉਣ ਵਾਲਾ ਅਕਾਲੀ ਦਲ, ਜਿਹਦਾ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਰਿਹਾ ਤੇ ਅੱਜ ਕੱਲ੍ਹ ਸੁਖਬੀਰ ਬਾਦਲ ਆ, ਇਹਨਾਂ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਚਿੱਟੇ ਨੇ ਪੈਰ ਲਾਏ, ਕਾਂਗਰਸ ਨੇ ਹਵਾ ਦਿੱਤੀ। ਹੁਣ ਵਾਲਿਆਂ ਤਾਂ ਇਹ ਹੈਗਾ ਵੀ ਉਹਨਾਂ ਦੇ ਬੇਵਸੀ ਹੋਈ ਪਈ ਆ, ਪਰ ਜੇ ਚਾਹਵੇ ਤਾਂ ਹਰੇਕ ਚੀਜ਼ ਦਾ ਹੱਲ ਸਰਕਾਰ ਦੇ ਕੋਲ ਹੁੰਦਾ। ਸੁਖਬੀਰ ਬਾਦਲ ਡਿਪਟੀ ਸੀਐਮ ਰਹਿੰਦੇ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਕਿ ਸਾਨੂੰ ਸੜਕ ਤੇ ਜਾਂਦੀ ਕੀੜੀ ਵੀ ਦਿਖਦੀ ਆ। ਬੇਸ਼ੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਵੀ ਇਹ ਚੀਜ਼ਾਂ ਦਿਖਦੀਆਂ ਜ਼ਰੂਰ ਹੋਣਗੀਆਂ, ਪਰ ਸੱਤਾ ਦਾ ਨਸ਼ਾ ਤੇ ਉੱਪਰਲਾ ਦਬਾਅ, ਇਹ ਦੋਏ ਚੀਜ਼ਾਂ ਜਿਹੜੀਆਂ ਕਿਸੇ ਵੀ ਬੰਦੇ ਨੂੰ ਆਪਣਾ ਕੰਮ ਕਰਨ ਤੋਂ ਰੋਕ ਲੈਂਦੀਆਂ ਨੇਗੀਆਂ। ਇਸੇ ਕਰਕੇ ਸ਼ਾਇਦ ਜਿਹੜਾ 1 ਸਾਲ ਹੋ ਗਿਆ, ਤੁਹਾਡੇ ਦਿੱਤੇ ਬਿਆਨ ਨੂੰ ਤੇ ਅੱਜ ਤੱਕ ਕਿਸੇ ਵੀ ਬੰਦੇ ਤੇ ਕਾਰਵਾਈ ਉਸ ਤਰੀਕੇ ਨਹੀਂ ਹੋ ਸਕੀ ਜਿਸ ਨਾਲ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਈ ਜਾ ਸਕੇ। ਸ਼ਰਾਬ ਨਜਾਇਜ਼ ਵਿਕਦੀ ਆ ਤੁਹਾਡੇ ਜੱਦੀ ਹਲਕੇ ਦੇ ਵਿੱਚ, ਤੁਹਾਡੇ ਜੱਦੀ ਜ਼ਿਲ੍ਹੇ ਦੇ ਵਿੱਚ ਤੇ ਤੁਹਾਡੇ ਘਰ ਤੋਂ ਕੋਈ 30-40 ਕਿਲੋਮੀਟਰ ਗੁੱਜਰਾਂ ਦੇ ਵਿੱਚ, ਸੁਨਾਮ ਦੇ ਵਿੱਚ, ਜਿੱਥੇ ਤੁਸੀਂ ਪੜ੍ਹਦੇ ਹੁੰਦੇ ਸੀਗੇ, ਉੱਥੇ ਕਈ ਲੋਕ ਜਿਹੜੇ ਆ ਨਕਲੀ ਸ਼ਰਾਬ ਨਾਲ ਮਰ ਜਾਂਦੇ ਨੇ। ਤੇ ਤੁਹਾਡਾ ਹਾਸੋਹੀਣਾ ਬਿਆਨ ਉਸ ਸਮੇਂ ਆਉਂਦਾ ਕਿ ਦੱਸ ਦਿਆ ਕਰੋ, ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ, ਸਰਕਾਰ ਦੇ ਕਈ ਵਾਰ ਧਿਆਨ 'ਚ ਨਹੀਂ ਹੁੰਦਾ। ਪਰ ਇਹ ਤੁਸੀਂ ਫਿਰ ਇਹ ਚੀਜ਼ ਭੁੱਲ ਗਏ ਕਿ ਮੁੱਖ ਮੰਤਰੀ ਕੋਲੇ ਇੰਟੈਲੀਜੈਂਸੀ ਹੁੰਦੀ ਆ, CID ਹੁੰਦੀ ਆ, ਸੈਂਟਰ ਦੀਆਂ ਏਜੰਸੀਆਂ ਵੀ ਤੁਹਾਡੇ ਲਈ ਇੱਥੇ ਕੰਮ ਕਰਦੀਆਂ ਨੇ। ਪਰ ਤੁਹਾਡਾ ਜਿਹੜਾ ਜਵਾਬ ਸੀਗਾ ਉਹ ਤੁਹਾਨੂੰ ਮਜ਼ਾਕ ਦਾ ਪਾਤਰ ਬਣਾ ਗਿਆ। ਸੋ ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਉਮੀਦ ਤਾਂ ਹੈ ਹੀ ਕੋਈ ਨਹੀਂ ਸਾਨੂੰ ਤੁਹਾਡੇ ਤੋਂ, ਕਿਉਂਕਿ ਸਰਕਾਰ ਤੋਂ ਉਮੀਦ ਲਾਣੀ ਬੇਵਕੂਫੀ ਦੀ ਗੱਲ ਹੁੰਦੀ ਆ। ਇਹ ਤੁਹਾਨੂੰ ਉਹ ਚੀਜ਼ਾਂ ਤਾਂ ਦੇ ਸਕਦੇ ਨੇ ਜਿਹੜਿਆਂ ਦੀ ਅਗਲੇ 5 ਸਾਲ ਜਾਂ ਚੋਣਾਂ ਤੋਂ ਪਹਿਲਾਂ ਦੁਬਾਰਾ ਲੋੜ ਪੈ ਜੇ। ਇਹ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਕਰੂਗੀ ਸਰਕਾਰ ਜਿਹੜਾ ਸਦਾਬਹਾਰ ਹੋਵੇ। ਜੇ ਅੱਜ ਨਸ਼ਾ ਬੰਦ ਹੋ ਜਾਂਦਾ, ਸਾਡੇ ਨੌਜਵਾਨ ਮਰਨੋਂ ਹਟ ਜਾਣਗੇ, ਫਿਰ ਸਰਕਾਰ ਲਵੇ ਅਗਲੀ ਇਲੈਕਸ਼ਨ ਵਾਸਤੇ ਕਿਹੜਾ ਮੁੱਦਾ ਰਹੂਗਾ? ਸੋ ਇਹੀ ਗੱਲਾਂ ਨੇਗੀਆਂ ਜਿਹੜੀਆਂ ਤੁਹਾਨੂੰ ਨਸ਼ਾ ਰੋਕਣ ਤੋਂ ਰੋਕ ਲੈਂਦੀਆਂ ਨੇਗੀਆਂ, ਕਿਉਂਕਿ ਜਿਸ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ ਇੱਥੇ ਲਾਸ਼ਾਂ ਤੇ ਰਾਜਨੀਤੀ ਹੁੰਦੀ ਆ, ਲਾਸ਼ਾਂ ਤੇ ਰੋਟੀਆਂ ਸੇਕੀਆਂ ਜਾਂਦੀਆਂ ਨੇ, ਲਾਸ਼ਾਂ ਤੇ ਸਿਆਸਤ ਕੀਤੀ ਜਾਂਦੀ ਆ। ਸੋ ਮੁੱਖ ਮੰਤਰੀ ਸਾਹਿਬ, ਇੱਕ ਸਾਲ ਤੁਹਾਡੇ ਬਿਆਨ ਨੂੰ ਲੰਘ ਚੁੱਕਿਆ ਤੇ ਉਮੀਦ ਕਰਦੇ ਹਾਂ ਵੀ ਜਿਹੜੇ 2.5-3 ਸਾਲ ਰਹਿ ਗਏ ਇਹ ਵੀ ਇਸੇ ਤਰ੍ਹਾਂ ਲੰਘ ਜਾਣਗੇ। ਉਮੀਦਾਂ ਲਾਉਣੀਆਂ, ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਨੀਆਂ ਪੰਜਾਬ ਦੇ ਲੋਕਾਂ ਵਾਸਤੇ ਬੇਵਕੂਫੀ ਦੀ ਗੱਲ ਆ। ਤੁਸੀਂ ਤਾਂ ਥੋੜਾ ਜਿਹਾ ਕੰਮ ਹੀ ਆ, ਕਿਉਂਕਿ ਤੁਸੀਂ ਉਸੇ ਸਿਸਟਮ ਦੇ ਵਿੱਚੋਂ ਨਿਕਲ ਕੇ ਆਏ ਜਿੱਥੇ ਲੋਕਾਂ ਨੂੰ ਪੈਸੇ ਕਮਾਉਣ ਲਈ ਹੱਸ ਹੱਸ ਕੇ ਦਿਖਾਇਆ ਜਾਂਦਾ, ਬੇਵਕੂਫ ਬਣਾਇਆ ਜਾਂਦਾ, ਤੇ ਉਹੀ ਕੁਝ ਤੁਸੀਂ ਪੰਜਾਬ ਦੇ ਲੋਕਾਂ ਨਾਲ ਹੁਣ ਕਰ ਰਹੇ ਹੋ। ਪਿਛਲੀ 15 ਅਗਸਤ 2023 ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ। ਆ ਤੁਸੀਂ ਮਾੜਾ ਜਿਹਾ ਪਹਿਲਾਂ ਬਿਆਨ ਸੁਣ ਲਓ।
ਚਿੱਟੇ ਦੇ ਖਿਲਾਫ ਸਾਰਾ ਤਾਣਾ ਬਾਣਾ ਅਸੀਂ ਤਿਆਰ ਕਰ ਲਿਆ, ਸਕ੍ਰਿਪਟ ਅਸੀਂ ਲਿਖ ਲਈ ਕਿ ਕਿਵੇਂ ਕਿਵੇਂ ਕੀ ਕਰਨਾ ਹੈ। ਇਸ ਤੋਂ ਪਹਿਲਾਂ ਜੋ ਵੀ ਸਾਡੇ ਕੋਲੋਂ ਹੁੰਦਾ ਸੀ ਕਰੀ ਗਏ, ਕਰੀ ਗਏ, ਪਰ ਕਿਉਂਕਿ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਕੌਣ ਵੇਚਣ ਆਉਂਦਾ ਤੇ ਕਿੰਨਾ ਕਿੰਨਾ ਦੇ ਜਵਾਕ ਖਾਂਦੇ ਨੇ। ਜਿਹੜੇ ਚਿੱਟਾ ਖਾਂਦੇ ਨੇ, ਜਿਹੜੇ ਚਿੱਟੇ ਦੇ ਮਰੀਜ਼ ਨੇ, ਸਮਝ ਲਓ ਚਿੱਟੇ ਦੇ ਐਡਿਕਟਡ ਬਣ ਗਏ, ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਫੜਨ ਦੀ ਕੋਈ ਲੋੜ ਨਹੀਂ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ।
ਸਪਲਾਈ ਬੰਦ ਕਰੋ, ਉਹਨਾਂ ਨੂੰ ਹਸਪਤਾਲ ਲੈ ਕੇ ਜਾਓ। ਫੜੋ ਉਹਨਾਂ ਨੂੰ ਜਿਹੜੇ ਪਿੱਪਲ ਥੱਲੇ, ਬੋਹੜ ਥੱਲੇ ਮੋਟਰਸਾਈਕਲ ਜਾਂ ਗੱਡੀ ਦਾ ਬੋਨਟ ਖੋਲ੍ਹ ਕੇ ਉਹੀ ਨਕਲੀ ਜਾਂ ਬੋਨਟ ਉਹੀ ਖੋਲ੍ਹ ਕੇ ਵੀ ਗੱਡੀ ਖਰਾਬ ਹੋ ਗਈ, ਉੱਥੇ ਮੁੰਡਿਆਂ ਨੂੰ ਬੁਲਾ ਕੇ ਉਹਨਾਂ ਨੂੰ ਚਿੱਟਾ ਵੰਡਦੇ। ਸਾਡੇ ਕੋਲੇ ਸਾਰਾ ਕੁਝ ਪਹੁੰਚ ਗਿਆ। ਐਕਸ਼ਨ ਜਿਹੜਾ ਹੁਣ ਉਹਦਾ ਰਿਐਕਸ਼ਨ ਬਹੁਤ ਜ਼ਬਰਦਸਤ ਤਰੀਕੇ ਨਾਲ ਆਉਣ ਲੱਗੂਗਾ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਤੁਸੀਂ ਸੁਣ ਲਿਆ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚਿੱਟਾ ਬੰਦ ਕਰਨ ਦੀ ਗੱਲ ਕਰ ਰਹੇ ਨੇ। ਇਹ ਬਿਆਨ ਅੱਜ ਤੋਂ ਤਕਰੀਬਨ 363 ਦਿਨ ਪਹਿਲਾਂ ਦਾ। 2 ਦਿਨਾਂ ਨੂੰ 15 ਅਗਸਤ ਆ ਜਾਣੀ ਆ ਤੇ ਪੂਰਾ 1 ਸਾਲ ਹੋ ਜਾਣਾ ਇਸ ਵੱਡੇ ਗੱਪ ਨੂੰ। ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ, ਪੰਜਾਬ ਨੂੰ ਬੇਵਕੂਫ ਬਣਾਇਆ ਗਿਆ। ਜਿਹੜਾ ਨਸ਼ਾ ਪੰਜਾਬ ਦੇ ਘਰ ਘਰ ਪਹੁੰਚ ਚੁੱਕਿਆ, ਉਸ ਨੂੰ ਖਤਮ ਕਰਨ ਦੀਆਂ ਗੱਲਾਂ ਭਗਵੰਤ ਮਾਨ ਵੱਲੋਂ ਕੀਤੀਆਂ ਗਈਆਂ। ਸਾਨੂੰ ਵੀ ਉਮੀਦ ਸੀਗੀ ਕਿ ਸ਼ਾਇਦ ਕੁਛ ਨਵੀਂ ਸਰਕਾਰ ਆਈ ਆ, ਥੋੜਾ ਟਾਈਮ ਚਲੋ ਸਿਸਟਮ ਸਮਝਣ ਨੂੰ ਲੱਗਿਆ ਹੋਣਾ, ਪਰ ਹੁਣ ਨਸ਼ਾ ਖਤਮ ਹੋ ਜਾਊਗਾ ਪੰਜਾਬ ਦੇ ਵਿੱਚੋਂ ਤੇ ਸਾਡੀ ਜਵਾਨੀ ਬਚ ਜੂਗੀ। ਪਰ 1 ਸਾਲ ਬੀਤ ਗਿਆ, ਹਾਲੇ ਤੱਕ ਕਿਸੇ ਨਸ਼ੇ ਵਾਲੇ ਤੇ ਕੋਈ ਕਾਰਵਾਈ ਨਹੀਂ। ਛੋਟੇ ਛੋਟੇ ਮੱਛੀਆਂ ਨੂੰ ਜਿਹੜੇ ਆ ਫੜ ਵੀ ਲਿਆ ਜਾਂਦਾ ਹੋਊ, ਛੱਡ ਵੀ ਦਿੱਤਾ ਜਾਂਦਾ ਹੋਊ, ਪਰ ਜਿਹੜੇ ਮਗਰਮੱਛ ਨੇਗੇ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਇਹ ਪੰਜਾਬ ਦੀ ਤਰਾਸਦੀ ਆ ਵੀ ਜਿਹੜੀ ਵੀ ਸਰਕਾਰ ਕਦੇ ਵੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ, ਉਹਨੇ ਪੰਜਾਬ ਨੂੰ ਮਾਰਨ ਵੱਲ ਜ਼ਿਆਦਾ ਲਿਜਾਇਆ ਬਚਾਉਣ ਦੀ ਬਜਾਏ। ਬੇਸ਼ੱਕ ਪੰਥਕ ਕਹਾਉਣ ਵਾਲਾ ਅਕਾਲੀ ਦਲ, ਜਿਹਦਾ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਰਿਹਾ ਤੇ ਅੱਜ ਕੱਲ੍ਹ ਸੁਖਬੀਰ ਬਾਦਲ ਆ, ਇਹਨਾਂ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਚਿੱਟੇ ਨੇ ਪੈਰ ਲਾਏ, ਕਾਂਗਰਸ ਨੇ ਹਵਾ ਦਿੱਤੀ। ਹੁਣ ਵਾਲਿਆਂ ਤਾਂ ਇਹ ਹੈਗਾ ਵੀ ਉਹਨਾਂ ਦੇ ਬੇਵਸੀ ਹੋਈ ਪਈ ਆ, ਪਰ ਜੇ ਚਾਹਵੇ ਤਾਂ ਹਰੇਕ ਚੀਜ਼ ਦਾ ਹੱਲ ਸਰਕਾਰ ਦੇ ਕੋਲ ਹੁੰਦਾ। ਸੁਖਬੀਰ ਬਾਦਲ ਡਿਪਟੀ ਸੀਐਮ ਰਹਿੰਦੇ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਕਿ ਸਾਨੂੰ ਸੜਕ ਤੇ ਜਾਂਦੀ ਕੀੜੀ ਵੀ ਦਿਖਦੀ ਆ। ਬੇਸ਼ੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਵੀ ਇਹ ਚੀਜ਼ਾਂ ਦਿਖਦੀਆਂ ਜ਼ਰੂਰ ਹੋਣਗੀਆਂ, ਪਰ ਸੱਤਾ ਦਾ ਨਸ਼ਾ ਤੇ ਉੱਪਰਲਾ ਦਬਾਅ, ਇਹ ਦੋਏ ਚੀਜ਼ਾਂ ਜਿਹੜੀਆਂ ਕਿਸੇ ਵੀ ਬੰਦੇ ਨੂੰ ਆਪਣਾ ਕੰਮ ਕਰਨ ਤੋਂ ਰੋਕ ਲੈਂਦੀਆਂ ਨੇਗੀਆਂ। ਇਸੇ ਕਰਕੇ ਸ਼ਾਇਦ ਜਿਹੜਾ 1 ਸਾਲ ਹੋ ਗਿਆ ਤੁਹਾਡੇ ਦਿੱਤੇ ਬਿਆਨ ਨੂੰ ਤੇ ਅੱਜ ਤੱਕ ਕਿਸੇ ਵੀ ਬੰਦੇ ਤੇ ਕਾਰਵਾਈ ਉਸ ਤਰੀਕੇ ਨਹੀਂ ਹੋ ਸਕੀ ਜਿਸ ਨਾਲ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਈ ਜਾ ਸਕੇ। ਸ਼ਰਾਬ ਨਜਾਇਜ਼ ਵਿਕਦੀ ਆ ਤੁਹਾਡੇ ਜੱਦੀ ਹਲਕੇ ਦੇ ਵਿੱਚ, ਤੁਹਾਡੇ ਜੱਦੀ ਜ਼ਿਲ੍ਹੇ ਦੇ ਵਿੱਚ ਤੇ ਤੁਹਾਡੇ ਘਰ ਤੋਂ ਕੋਈ 30-40 ਕਿਲੋਮੀਟਰ ਗੁੱਜਰਾਂ ਦੇ ਵਿੱਚ, ਸੁਨਾਮ ਦੇ ਵਿੱਚ, ਜਿੱਥੇ ਤੁਸੀਂ ਪੜ੍ਹਦੇ ਹੁੰਦੇ ਸੀਗੇ, ਉੱਥੇ ਕਈ ਲੋਕ ਜਿਹੜੇ ਆ ਨਕਲੀ ਸ਼ਰਾਬ ਨਾਲ ਮਰ ਜਾਂਦੇ ਨੇ ਤੇ ਤੁਹਾਡਾ ਹਾਸੋਹੀਣਾ ਬਿਆਨ ਉਸ ਸਮੇਂ ਆਉਂਦਾ ਕਿ ਦੱਸ ਦਿਆ ਕਰੋ, ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ, ਸਰਕਾਰ ਦੇ ਕਈ ਵਾਰ ਧਿਆਨ 'ਚ ਨਹੀਂ ਹੁੰਦਾ। ਪਰ ਇਹ ਤੁਸੀਂ ਫਿਰ ਇਹ ਚੀਜ਼ ਭੁੱਲ ਗਏ ਕਿ ਮੁੱਖ ਮੰਤਰੀ ਕੋਲੇ ਇੰਟੈਲੀਜੈਂਸੀ ਹੁੰਦੀ ਆ, CID ਹੁੰਦੀ ਆ, ਸੈਂਟਰ ਦੀਆਂ ਏਜੰਸੀਆਂ ਵੀ ਤੁਹਾਡੇ ਲਈ ਇੱਥੇ ਕੰਮ ਕਰਦੀਆਂ ਨੇ, ਪਰ ਤੁਹਾਡਾ ਜਿਹੜਾ ਜਵਾਬ ਸੀਗਾ ਉਹ ਤੁਹਾਨੂੰ ਮਜ਼ਾਕ ਦਾ ਪਾਤਰ ਬਣਾ ਗਿਆ। ਸੋ ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਉਮੀਦ ਤਾਂ ਹੈ ਹੀ ਕੋਈ ਨਹੀਂ ਸਾਨੂੰ ਤੁਹਾਡੇ ਤੋਂ, ਕਿਉਂਕਿ ਸਰਕਾਰ ਤੋਂ ਉਮੀਦ ਲਾਣੀ ਬੇਵਕੂਫੀ ਦੀ ਗੱਲ ਹੁੰਦੀ ਆ। ਇਹ ਤੁਹਾਨੂੰ ਉਹ ਚੀਜ਼ਾਂ ਤਾਂ ਦੇ ਸਕਦੇ ਨੇ ਜਿਹੜਿਆਂ ਦੀ ਅਗਲੇ 5 ਸਾਲ ਜਾਂ ਚੋਣਾਂ ਤੋਂ ਪਹਿਲਾਂ ਦੁਬਾਰਾ ਲੋੜ ਪੈ ਜੇ। ਇਹ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਕਰੂਗੀ ਸਰਕਾਰ ਜਿਹੜਾ ਸਦਾਬਹਾਰ ਹੋਵੇ। ਜੇ ਅੱਜ ਨਸ਼ਾ ਬੰਦ ਹੋ ਜਾਂਦਾ, ਸਾਡੇ ਨੌਜਵਾਨ ਮਰਨੋਂ ਹਟ ਜਾਣਗੇ, ਫਿਰ ਸਰਕਾਰ ਲਵੇ ਅਗਲੀ ਇਲੈਕਸ਼ਨ ਵਾਸਤੇ ਕਿਹੜਾ ਮੁੱਦਾ ਰਹੂਗਾ? ਸੋ ਇਹੀ ਗੱਲਾਂ ਨੇਗੀਆਂ ਜਿਹੜੀਆਂ ਤੁਹਾਨੂੰ ਨਸ਼ਾ ਰੋਕਣ ਤੋਂ ਰੋਕ ਲੈਂਦੀਆਂ ਨੇਗੀਆਂ, ਕਿਉਂਕਿ ਜਿਸ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ ਇੱਥੇ ਲਾਸ਼ਾਂ ਤੇ ਰਾਜਨੀਤੀ ਹੁੰਦੀ ਆ, ਲਾਸ਼ਾਂ ਤੇ ਰੋਟੀਆਂ ਸੇਕੀਆਂ ਜਾਂਦੀਆਂ ਨੇ, ਲਾਸ਼ਾਂ ਤੇ ਸਿਆਸਤ ਕੀਤੀ ਜਾਂਦੀ ਆ। ਸੋ ਮੁੱਖ ਮੰਤਰੀ ਸਾਹਿਬ, ਇੱਕ ਸਾਲ ਤੁਹਾਡੇ ਬਿਆਨ ਨੂੰ ਲੰਘ ਚੁੱਕਿਆ ਤੇ ਉਮੀਦ ਕਰਦੇ ਹਾਂ ਵੀ ਜਿਹੜੇ 2.5-3 ਸਾਲ ਰਹਿ ਗਏ ਇਹ ਵੀ ਇਸੇ ਤਰ੍ਹਾਂ ਲੰਘ ਜਾਣਗੇ। ਉਮੀਦਾਂ ਲਾਉਣੀਆਂ, ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਨੀਆਂ ਪੰਜਾਬ ਦੇ ਲੋਕਾਂ ਵਾਸਤੇ ਬੇਵਕੂਫੀ ਦੀ ਗੱਲ ਆ। ਤੁਸੀਂ ਤਾਂ ਥੋੜਾ ਜਿਹਾ ਕੰਮ ਹੀ ਆ, ਕਿਉਂਕਿ ਤੁਸੀਂ ਉਸੇ ਸਿਸਟਮ ਦੇ ਵਿੱਚੋਂ ਨਿਕਲ ਕੇ ਆਏ ਜਿੱਥੇ ਲੋਕਾਂ ਨੂੰ ਪੈਸੇ ਕਮਾਉਣ ਲਈ ਹੱਸ ਹੱਸ ਕੇ ਦਿਖਾਇਆ ਜਾਂਦਾ, ਬੇਵਕੂਫ ਬਣਾਇਆ ਜਾਂਦਾ, ਤੇ ਉਹੀ ਕੁਝ ਤੁਸੀਂ ਪੰਜਾਬ ਦੇ ਲੋਕਾਂ ਨਾਲ ਹੁਣ ਕਰ ਰਹੇ ਹੋ।